ਰਾਜੇ ਨੇ ਜਾਂ ਜਿਹੜੀ ਪਰਜਾ ਹੈ ਜਿਹਨੂੰ ਉਹ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ ਹੈ, ਉਹ ਕਹਿੰਦਾ ਕਿਸੇ ਕੋਲੇ ਕੋਈ ਚਵਰ ਨਾ ਹੋਵੇ, ਤਖਤ ਨਾ ਹੋਵੇ, ਨਗਾਰਾ ਨਾ ਹੋਵੇ, ਕਿਸੇ ਦਾ ਨਿਸ਼ਾਨ ਨਾ ਹੋਵੇ, ਕਿਸੇ ਨੂੰ ਕੋਈ ਅਧਿਕਾਰ ਹੀ ਹੈ ਨਹੀਂ। ਮੰਨ ਲਓ ਵੀ ਕੋਈ ਬੰਦਾ ਪੱਗ ਬੰਨ੍ਹ ਲਏ, ਕੋਈ ਬੰਦਾ ਕਲਗੀ ਲਾ ਲਏ, ਕੋਈ ਬੰਦਾ ਘੋੜੇ ਦੀ ਸਵਾਰੀ ਕਰ ਲਏ, ਕੋਈ ਉਹਦੇ ਰਾਜ ਵਿੱਚ ਕੋਈ ਏਦਾਂ ਹੋਇਆ ਹੀ ਨਹੀਂ, ਉਹ ਚਾਹੁੰਦਾ ਨਹੀਂ ਉਹ ਔਰੰਗਜ਼ੇਬ। ਪਰ ਵੀ ਸਿੱਖੋ, ਮੇਰੀ ਉਹ ਭੈਣੋ, ਮੇਰੀ ਉਹ ਬੱਚਿਓ, ਤੁਸੀਂ ਮਾਣ ਕਰੋ ਆਪਣੇ ਬਾਪੂ ਤੇ ਜਿਹਦੇ ਪਰਿਵਾਰ ਵਾਸਤੇ ਆਪਾਂ ਜੁੜੇ ਬੈਠੇ ਹਾਂ। ਉਹਨੇ ਕਿਹਾ ਵੀ ਇਹ ਚੀਜ਼ਾਂ ਮੈਂ ਕਰੂੰਗਾ, ਤੂੰ ਰੋਕ ਕੇ ਵਿਖਾਈ। ਮੈਂ ਦਸਤਾਰ ਵੀ ਸਜਾਊਂਗਾ, ਮੈਂ ਕਲਗੀ ਵੀ ਲਾਊਂਗਾ, ਮੇਰੇ ਕੋਲੇ ਚਵਰ ਛਤਰ ਤਖਤ ਵੀ ਹੋਏਗਾ, ਮੇਰੇ ਕੋਲੇ ਰਣਜੀਤ ਨਗਾਰਾ ਵੀ ਹੋਏਗਾ, ਮੇਰੇ ਕੋਲੇ ਨਿਸ਼ਾਨ ਸਾਹਿਬ ਵੀ ਹੋਏਗਾ। ਇਤਿਹਾਸ ਕਹਿੰਦਾ ਹੈ ਵੀ ਜਦੋਂ ਨਾ ਰਣਜੀਤ ਨਗਾਰਾ ਵੱਜਦਾ ਹੈ ਤਾਂ ਜਿਹੜੀਆਂ ਉਹ ਪਹਾੜਾਂ ਦੀਆਂ ਫਿਜ਼ਾਵਾਂ ਨੇ, ਜਦੋਂ ਨਾ ਇੱਕ ਵਾਰੀ ਧਮਕ ਪੈਂਦੀ ਹੈ ਰਣਜੀਤ ਨਗਾਰੇ ਤੇ, ਤਾਂ ਉਹਦੀ ਆਵਾਜ਼ ਵਾਪਸ ਆਉਂਦੀ ਹੈ ਮੁੜ ਕੇ। ਤੁਸੀਂ ਵੇਖੋ ਕਿਤੇ ਕੋਈ ਖੁੱਲੀ ਥਾਂ ਹੋਵੇ ਜਾਂ ਮੰਨ ਲਓ ਪੁਰਾਤਨ ਤਾਂ ਹੁਣ ਤਾਂ ਹੈ ਨਹੀਂ, ਮੰਨ ਲਓ ਖੂਹ ਹੋਵੇ, ਤੁਸੀਂ ਆਵਾਜ਼ ਮਾਰੋ, ਤੁਹਾਡੀ ਆਵਾਜ਼ ਵਾਪਸ ਆਉਂਦੀ ਹੈ। ਤੁਸੀਂ ਕਿਤੇ ਦਰਬਾਰ ਸਾਹਿਬ ਜਾਓ ਨਾ, ਬਹੁਤ ਸ਼ਾਂਤੀ ਦੇ ਨਾਲ ਮਨ ਨੂੰ ਟਿਕਾ ਕੇ ਜਾਓ। ਤੁਸੀਂ ਅੰਦਰ ਬੈਠ ਕੇ ਕੀਰਤਨ ਸਰਵਣ ਕਰੋ, ਜਦੋਂ ਨਾ ਰਾਗੀ ਸਿੰਘ ਸ਼ਬਦ ਗਾਇਨ ਕਰਦੇ ਆ, ਜਿਹੜੀ ਵੀ ਪੰਕਤੀ ਬੋਲਦੇ ਆ ਨਾ, ਉਹ ਪੰਕਤੀ ਦੁਬਾਰਾ ਮੁੜ ਕੇ ਫੇਰ ਵਾਪਸ ਆਉਂਦੀ ਹੈ, ਉਹ ਕੰਨਾਂ 'ਚ ਪੈਂਦੀ ਹੈ, ਉਹਦੇ ਨਾਲ ਬੜਾ ਰਸ ਬਣਦਾ। ਕਹਿੰਦੇ ਜਦੋਂ ਨਾ ਰਣਜੀਤ ਨਗਾਰਾ ਵੱਜਦਾ, ਜਿਹੜੀ ਉਹਦੀ ਆਵਾਜ਼ ਪਹਾੜਾਂ ਵਿੱਚ ਗੂੰਜ ਕੇ ਜਦੋਂ ਨਾ ਜਿਹੜੇ ਪਹਾੜੀ ਰਾਜੇ ਨੇ ਜਾਂ ਬਾਈ ਧਾਰ ਦੇ ਰਾਜੇ ਨੇ ਉਹਨਾਂ ਦੇ ਕੰਨਾਂ 'ਚ ਪੈਂਦੀ ਹੈ, ਉਹਨਾਂ ਨੂੰ ਹੌਲ ਪੈਂਦਾ, ਹੌਲ। ਉਹੀ ਹੌਲ, ਉਹੀ ਡਰ, ਉਹੀ ਭੈ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦੇ ਵਿੱਚੋਂ ਜਾਣ ਲਈ ਮਜਬੂਰ ਕਰ ਰਿਹਾ ਕਿ ਤੁਸੀਂ ਕਿਲ੍ਹਾ ਛੱਡ ਦਿਓ। ਉਹਨਾਂ ਨੂੰ ਧਾਰਮਿਕ ਕਸਮਾਂ ਖਵਾਈਆਂ ਗਈਆਂ ਕਿ ਸਾਨੂੰ ਸਾਡੀ ਗਊ ਦੀ ਸਹੁੰ ਹੋਵੇ, ਸਾਨੂੰ ਸਾਡੀ ਕੁਰਾਨ ਸ਼ਰੀਫ ਦੀ ਸਹੁੰ ਹੋਵੇ, ਤੁਹਾਨੂੰ ਅਸੀਂ ਕੁਛ ਨਹੀਂ ਕਹਿੰਦੇ, ਤੁਹਾਨੂੰ ਅਸੀਂ, ਤੁਸੀਂ ਕਿਲ੍ਹਾ ਛੱਡ ਦਿਓ। ਔਰੰਗਜ਼ੇਬ ਨੇ ਬਕਾਇਦਾ ਲੈ ਕੇ ਭੇਜਿਆ ਕੁਰਾਨ ਸ਼ਰੀਫ ਦੇ ਉੱਤੇ ਬਕਾਇਦਾ ਵੀ ਤੁਸੀਂ ਨਾ ਕਿਲ੍ਹਾ ਛੱਡ ਦਿਓ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਤੁਸੀਂ ਦੀਨੇ ਕਾਂਗੜ ਆ ਜਿਓ, ਉੱਥੇ ਬੈਠ ਕੇ ਆਪਾਂ ਗੱਲਬਾਤ ਕਰ ਲਵਾਂਗੇ, ਮੁੜ ਕੇ ਫੇਰ ਤੁਸੀਂ ਦੁਬਾਰਾ ਜਿਹੜਾ ਤੁਹਾਡਾ ਆਨੰਦ ਅਨੰਦਪੁਰ ਸਾਹਿਬ ਦੇ ਉੱਤੇ ਫਿਰ ਵਾਪਸ ਆ ਜਾਊਗੀ। ਸੋ ਮੇਰੇ ਮਾਲਕ ਨੇ ਬਵੰਜਾ ਬਚਨ ਲਿਖੇ ਨੇ, ਬਵੰਜਾ ਬਚਨ ਕਲਗੀਧਰ ਪਾਤਸ਼ਾਹ ਨੇ। ਉਹਦੇ ਵਿੱਚ ਇੱਕ ਛੱਬੀਵਾਂ ਬਚਨ ਹੈ ਕਿ ਸਿੱਖ ਨੇ ਝੂਠੀ ਸਹੁੰ ਉੱਤੇ ਇਤਵਾਰ ਨਹੀਂ ਕਰਨਾ, ਸਹੁੰ ਖਾਣੀ ਨਹੀਂ ਸਿੱਖ ਨੇ। ਸਾਨੂੰ ਨਾ ਸਾਨੂੰ ਸਹੁੰਆਂ ਖਾ ਖਾ ਕੇ ਸਾਨੂੰ ਲੀਡਰ ਲੁੱਟ ਕੇ ਲੈ ਗਏ ਸਾਨੂੰ, ਅਸੀਂ ਇਤਵਾਰ ਕਰ ਲੈਂਦੇ ਹਾਂ। ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਮੇਰਾ ਸਿੱਖ ਇਤਵਾਰ ਨਾ ਕਰੇ ਇਹਨਾਂ ਉੱਤੇ, ਸਹੁੰ ਖਾਣੀ ਨਹੀਂ ਬਸ। ਸਿੱਖ ਦਾ ਕਿਰਦਾਰ ਹੀ ਏਡਾ ਵੱਡਾ ਹੋਵੇ। ਖੈਰ ਉਹ ਘੜੀ ਆਈ ਹੈ, ਪਾਤਸ਼ਾਹ ਨੇ ਕਿਹਾ ਵੀ ਠੀਕ ਆ ਵੀ ਇਹ ਧਾਰਮਿਕ ਸਹੁੰਆਂ ਖਾਂਦੇ ਨੇ, ਕਸਮਾਂ ਖਾਂਦੇ ਨੇ, ਇਹਨਾਂ ਉੱਤੇ ਆਪਾਂ ਇਤਵਾਰ ਨਹੀਂ ਕਰਨਾ, ਅਸੀਂ ਕਿਲ੍ਹਾ ਖਾਲੀ ਕਰ ਦੇਣਾ। ਪਾਤਸ਼ਾਹ ਜੀ ਕੱਲ੍ਹ ਆਪਾਂ ਗੱਲ ਕੀਤੀ ਸੀ ਵੀ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀਆਂ ਸਾਰੀਆਂ ਗਲੀਆਂ ਵਿੱਚ ਇੱਕ ਚੱਕਰ ਲਾ ਕੇ ਆਉਂਦੇ ਆ ਤੇ ਅਖੀਰ ਵਿੱਚ ਕਲਗੀਧਰ ਪਾਤਸ਼ਾਹ ਜੀ ਜਿੱਥੇ ਉਹਨਾਂ ਦੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦੇ ਸੀਸ ਦਾ ਸੰਸਕਾਰ ਹੋਇਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀਸਗੰਜ ਸਾਹਿਬ। ਇੱਕ ਗੁਰੂ ਘਰ ਹੈ ਚਾਂਦਨੀ ਚੌਂਕ ਸੀਸਗੰਜ ਸਾਹਿਬ। ਸੋ ਮੇਰੇ ਮਾਲਕ ਜੀ ਉੱਥੇ ਜਾਂਦੇ ਨੇ, ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਨੇ, ਪਰਿਕਰਮਾ ਕਰਦੇ ਨੇ, ਆਪਣੇ ਪਿਤਾ ਜੀ ਤੋਂ ਅਸ਼ੀਰਵਾਦ ਪ੍ਰਾਪਤ ਕਰਦੇ ਨੇ, ਕਿਉਂਕਿ ਇਹ ਜਿਹੜੀ ਸਾਰੀ ਖੇਡ ਹੈ ਕਲਗੀਧਰ ਪਾਤਸ਼ਾਹ ਜੀ ਜਾਣਦੇ ਆ। ਜਿਹੜਾ ਆਉਣ ਵਾਲਾ ਸਮਾਂ ਹੈ, ਆਪਾਂ ਪੜ੍ਹਦੇ ਆ ਘਟ ਘਟ ਕੇ ਅੰਤਰ ਕੀ ਜਾਣਤ, ਗੱਜ ਕੇ ਬੋਲੋ ਜੀ, ਭਲੇ ਬੁਰੇ ਕੀ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਉਹ ਵਾਹਿਗੁਰੂ ਪ੍ਰਮਾਤਮਾ ਹਰ ਇੱਕ ਦੇ ਘਟ ਘਟ ਦੀ ਜਾਣਦਾ ਹੈ। ਸੋ ਮੇਰੇ ਮਾਲਕ ਨੇ ਅਰਦਾਸ ਬੇਨਤੀ ਕਰਕੇ ਉਸ ਸਥਾਨ ਦੇ ਉੱਤੇ ਤਾਂ ਉੱਥੇ ਭਾਈ ਗੁਰਬਖਸ਼ ਉਦਾਸੀ ਨੂੰ ਸੇਵਾ ਸੰਭਾਲ ਦੇ ਕੇ ਤਾਂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਆਏ ਨੇ। ਆ ਕੇ ਸਿੰਘਾਂ ਨੂੰ ਇਕੱਠੇ ਕਰਕੇ ਇੱਕ ਤਰਤੀਬ ਬਣਾਈ ਹੈ, ਤਰਤੀਬ ਵੀ ਸਭ ਤੋਂ ਪਹਿਲਾਂ ਕੌਣ ਜਾਏਗਾ, ਦੋ ਨੰਬਰ ਤੇ ਕੌਣ ਜਾਏਗਾ, ਤਿੰਨ ਨੰਬਰ ਤੇ ਕੌਣ ਜਾਏਗਾ, ਚਾਰ ਨੰਬਰ ਤੇ ਕੌਣ ਜਾਏਗਾ। ਸੋ ਉਸ ਤੋਂ ਪਹਿਲਾਂ ਆ ਸਾਰੇ ਬੱਚੇ ਸ਼ਾਇਦ ਬਾਹਰ ਰੌਲਾ ਪਾਉਂਦੇ ਆ, ਕਿਰਪਾ ਕਰਕੇ ਮੈਂ ਬੇਨਤੀ ਕਰਦਾ ਸਾਰੇ ਸੇਵਾਦਾਰਾਂ ਨੂੰ ਕਿ ਬੱਚਿਆਂ ਨੂੰ ਕਿਰਪਾ ਕਰਕੇ ਪੰਦਰਾਂ ਮਿੰਟ ਅੰਦਰ ਬਿਠਾਓ। ਸੋ ਉਸ ਤੋਂ ਪਹਿਲਾਂ ਮੇਰੇ ਮਾਲਕ ਨੇ ਜਿਹੜੀਆਂ ਉਹਨਾਂ ਨੇ ਝੂਠੀਆਂ ਕਸਮਾਂ ਖਾਧੀਆਂ, ਉਹਦਾ ਪਰਦਾ ਫਾਸ਼ ਕੀਤਾ ਮੇਰੇ ਮਾਲਕ ਨੇ। ਜੋ ਵੀ ਅਨੰਦਪੁਰ ਸਾਹਿਬ ਦੇ ਵਿੱਚ ਫੁਟਕਲ ਕੂੜਾ ਕਰਕਟ ਇਕੱਠਾ ਕਰਕੇ ਉਹਨਾਂ ਨੂੰ ਵਧੀਆ ਕੱਪੜਿਆਂ ਵਿੱਚ ਲਪੇਟ ਕੇ ਮਾਲਕ ਨੇ ਗੱਡਿਆਂ ਉੱਤੇ ਭੇਜਿਆ। ਪਹਿਲਾਂ ਜਦੋਂ ਇਹ ਸਾਰਾ ਸਮਾਨ ਭੇਜਿਆ ਤਾਂ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਸ਼ਾਇਦ ਹੁਣ ਗੁਰੂ ਜੀ ਨੇ ਕਿਲ੍ਹਾ ਖਾਲੀ ਕਰਤਾ ਤੇ ਹੁਣ ਮਹਾਰਾਜ ਦਾ ਸਮਾਨ ਜਾ ਰਿਹਾ, ਵੀ ਲੁੱਟ ਲਓ। ਥੋੜਾ ਸਮਾਂ ਪਹਿਲਾਂ ਕਸਮਾਂ ਖਾਧੀਆਂ ਨੇ, ਥੋੜਾ ਸਮਾਂ ਪਹਿਲਾਂ ਥੋੜੇ ਮਿੰਟ ਵਿੱਚ ਹੀ ਖਾਧੀਆਂ ਕਸਮਾਂ ਉਹਨਾਂ ਨੇ ਭੁੱਲ ਗਏ ਅਤੇ ਉਸ ਮਾਲ ਨੂੰ ਲੁੱਟਣ ਵਾਸਤੇ ਟੁੱਟ ਪਏ। ਜਦੋਂ ਉਹਨਾਂ ਨੇ ਮਾਲ ਲੁੱਟਿਆ ਤਾਂ ਦੇਖਿਆ ਖੋਲ ਕੇ ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਕੁਝ ਵੀ ਨਹੀਂ ਹੈਗਾ, ਉਹਦੇ ਵਿੱਚ ਕੂੜਾ ਕਰਕਟ ਹੈ, ਫੋਕਟ ਸਮਾਨ ਹੈ, ਟੁੱਟਿਆ ਭੱਜਿਆ ਸਮਾਨ ਹੈ ਇਕੱਠਾ ਕੀਤਾ। ਸੋ ਮੇਰੇ ਮਾਲਕ ਨੇ ਕਿਹਾ ਕਿ ਦੇਖਿਆ ਸਿੰਘੋ, ਇਹਨਾਂ ਨੇ ਜੋ ਵੀ ਕਸਮਾਂ ਖਾਧੀਆਂ, ਜੋ ਵੀ ਇਹਨਾਂ ਨੇ ਸਹੁੰਆਂ ਖਾਧੀਆਂ, ਚਾਹੇ ਉਹ ਗਊ ਦੀ ਸਹੁੰ ਹੋਵੇ, ਚਾਹੇ ਉਹ ਕੁਰਾਨ ਸ਼ਰੀਫ ਦੀ ਸਹੁੰ ਹੋਵੇ, ਇਹ ਇਤਬਾਰ ਨਹੀਂ ਕਰਦੇ। ਇਸ ਕਰਕੇ ਜਿਹੜਾ ਨਾ ਲੀਡਰ ਹੁੰਦਾ, ਲੀਡਰ ਹੁੰਦਾ, ਉਹਨੂੰ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਉਹਨੂੰ। ਆਪਾਂ ਵੇਖਿਆ ਹੀ ਆਪਾਂ ਹੁਣ ਪਿੱਛੇ ਕੀ ਹੋਇਆ, ਅਗਲੇ ਮੰਨ ਗਏ, ਅਗਲੇ ਵੀ ਹਾਂ ਕੀਤਾ। ਹੁਣ ਤੁਸੀਂ ਮੈਨੂੰ ਕਹੋ ਵੀ ਤੁਸੀਂ ਕਿਉਂ ਕਿਹਾ, ਅਗਲੇ ਮੰਨ ਗਏ ਵੀ ਕੀਤਾ ਅਸੀਂ। ਇਹ ਸਾਡੇ ਵਾਸਤੇ ਸ਼ਰਧਾ ਹੈ, ਸਾਡੇ ਵਾਸਤੇ ਨੇਮ ਹੈ। ਤੁਸੀਂ ਮੰਨਦੇ ਹੋ ਵੀ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਆ, ਉਹ ਨਹੀਂ ਮੰਨਦੇ। ਉਹਨਾਂ ਵਾਸਤੇ ਕੀ ਹੈ ਜੀ? ਮਾਥੇ ਤਿਲਕ ਹੱਥ ਮਾਲਾ ਬਾਨਾ, ਅੱਗੇ ਜੀ ਲੋਗਨ, ਉਹਨਾਂ ਵਾਸਤੇ ਖਿਲਾਉਣਾ ਇਹ। ਸੁਚੇਤ ਹੋਵੋ। ਸੋ ਫਿਰ ਮੇਰੇ ਮਾਲਕ ਨੇ ਉਹ ਤਰਤੀਬ ਬਣਾਈ ਹੈ। ਜਦੋਂ ਅਨੰਦਪੁਰ ਸਾਹਿਬ ਛੱਡਿਆ, ਸਭ ਤੋਂ ਪਹਿਲਾਂ ਮਾਤਾ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਮਹਿਲ ਸੁੰਦਰ ਕੌਰ, ਸਾਹਿਬ ਦੇਵਾ ਕੌਰ, ਭਾਈ ਮਨੀ ਸਿੰਘ ਜੀ ਅਤੇ ਹੋਰ ਸਿੱਖਾਂ ਦੀ ਡਿਊਟੀ ਲਾਈ। ਪਹਿਲਾਂ ਉਹ ਮੇਰੇ ਮਾਲਕ ਨੇ ਤੋਰੇ ਨੇ। ਨੰਬਰ ਦੋ ਤੇ ਧੰਨ ਮਾਂ ਗੁਜਰ ਕੌਰ, ਨਾਲ ਛੋਟੇ ਛੋਟੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੋਰੇ ਨੇ ਮਹਾਰਾਜ ਨੇ। ਤੀਜੇ ਨੰਬਰ ਤੇ ਕਲਗੀਧਰ ਪਾਤਸ਼ਾਹ ਜੀ ਆਪ ਸਿੰਘਾਂ ਦੇ ਨਾਲ ਤੋਰੇ ਨੇ। ਚੌਥੇ ਨੰਬਰ ਤੇ ਊੜਾ ਕੀ ਹੈ ਜੀ? ਹਾਂ, ਊੜਾ ਉਦੈ ਸਿੰਘ। ਚੌਥੇ ਨੰਬਰ ਤੇ ਭਾਈ ਉਦੈ ਸਿੰਘ ਤੇ ਬਾਬਾ ਅਜੀਤ ਸਿੰਘ ਜੀ ਦੇ ਨਾਲ ਜੱਥਾ ਬਣਾ ਕੇ ਅਖੀਰ ਵਿੱਚ ਰੱਖਿਆ ਮੇਰੇ ਮਾਲਕ ਨੇ ਆਪਣੇ ਪੁੱਤਰ ਨੂੰ।
ਹੁਣ ਜਦੋਂ ਅਸੀਂ ਇਤਿਹਾਸ ਨੂੰ ਬਹੁਤ ਬਰੀਕੀ ਨਾਲ ਪੜ੍ਹਦੇ ਜਾਵਾਂਗੇ, ਵਿਚਾਰ ਕਰਦੇ ਜਾਵਾਂਗੇ, ਤੁਹਾਨੂੰ ਪਤਾ ਲੱਗੇਗਾ ਕਿ ਸਭ ਤੋਂ ਪਿੱਛੋਂ ਮੇਰੇ ਮਾਲਕ ਨੇ ਆਪਣੇ ਪੁੱਤਰ ਨੂੰ ਕਿਉਂ ਰੱਖਿਆ। ਜਦੋਂ ਅਸੀਂ ਨਾ ਆਪਣਾ ਪੱਖ ਵੇਖਦੇ ਹਾਂ, ਦੁਨੀਆ ਦਾ ਪੱਖ ਵੇਖਦੇ ਹਾਂ ਕਿ ਮੈਂ ਮੂਹਰੇ ਹੁੰਨਾ, ਮੇਰਾ ਪਰਿਵਾਰ ਪਿੱਛੇ ਹੋਵੇ, ਉਹਦਾ ਮਤਲਬ ਕੀ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦਾ। ਪਰ ਇੱਥੇ ਗੱਲ ਉਲਟ ਹੈ। ਪਾਤਸ਼ਾਹ ਨੇ ਸਭ ਤੋਂ ਪਹਿਲਾਂ ਆਪਣੇ ਮਹਿਲ ਭਾਈ ਮਨੀ ਸਿੰਘ ਜੀ, ਦੋ ਨੰਬਰ ਤੇ ਮਾਂ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਤਿੰਨ ਨੰਬਰ ਤੇ ਕਲਗੀਧਰ ਪਾਤਸ਼ਾਹ ਜੀ ਆਪ, ਚੌਥੇ ਨੰਬਰ ਤੇ ਉਹਨਾਂ ਨੇ ਆਪਣਾ ਵੱਡਾ ਫਰਜ਼ੰਦ ਬਾਬਾ ਅਜੀਤ ਸਿੰਘ ਜੀ ਤੇ ਨਾਲ ਦੇ ਉਦੈ ਸਿੰਘ ਜੀ ਨੂੰ ਨਾਲ ਲਾਇਆ, ਸਭ ਤੋਂ ਪਿੱਛੇ, ਪਰ ਹੈ ਸਭ ਤੋਂ ਅੱਗੇ ਨੇ ਉਹ, ਕਿਉਂਕਿ ਜਦੋਂ ਹਮਲਾ ਹੋਣਾ ਤਾਂ ਪਿੱਛੇ ਹੋਣਾ। ਤਾਂ ਕਲਗੀਧਰ ਪਾਤਸ਼ਾਹ ਨੇ ਆਪਣਾ ਪੁੱਤਰ ਸਭ ਤੋਂ ਪਹਿਲਾਂ ਅੱਗੇ ਕੀਤਾ, ਸਭ ਤੋਂ ਪਹਿਲਾਂ। ਪਰ ਸਾਡੇ ਜਿਹੜੇ ਲੀਡਰ ਲੋਕ ਨੇ ਉਹ ਸਾਨੂੰ ਪਹਿਲਾਂ ਕਰਦੇ ਆ, ਜੋਸ਼ੀਲਾ ਭਾਸ਼ਣ ਕਰਦੇ ਨੇ ਕਿ ਪੰਥ ਹੁਣ ਬੜਾ ਖਤਰੇ ਵਿੱਚ ਹੈ, ਆਜੋ ਘਰੋਂ ਉੱਠ ਕੇ। ਆਪ ਘਰੇ ਬੈਠੇ ਹੁੰਦੇ ਆ, ਸਾਨੂੰ ਮਰਵਾ ਦਿੰਦੇ ਆ। ਪਰ ਧੰਨ ਹੈ ਸਾਡਾ ਬਾਪੂ ਸਾਹਿਬ ਕਮਾਲ ਸਰਬੰਸ ਦਾਨੀ। ਕੋਈ ਕੌਮ ਮਹਿਰਮ ਨੂੰ ਮੰਨਦੀ ਏ, ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ, ਪਰ ਪੋਹ ਦੇ ਦਿਨ ਵੀ ਸਾਨੂੰ ਭੁੱਲਦੇ ਨਹੀਂ ਜਦੋਂ ਡਿੱਠਾ ਦਸ਼ਮੇਸ਼ ਨੂੰ ਦਾਨ ਕਰਦਾ। ਅਸੀਂ ਮਾਣ ਕਰੀਏ ਆਪਣੇ ਕਲਗੀਧਰ ਬਾਪੂ ਦੇ ਉੱਤੇ, ਜਿਹਨੇ ਸਾਨੂੰ ਸਰਦਾਰੀ ਬਖਸ਼ੀ। ਇਨਹੀ ਤੇ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਪਾਤਸ਼ਾਹ ਜੀ ਆਪਣੇ ਪੁੱਤਰ ਮੂਹਰੇ ਕਰਦੇ ਨੇ, ਆਪ ਪਿੱਛੇ ਰਹਿੰਦੇ ਨੇ ਕਿ ਚੱਲ ਪੁੱਤਰ ਤੇਰੀ ਵਾਰੀ ਆ ਹੁਣ ਤੇਰੀ। ਐਡੀ ਤਿਆਰੀ ਕੀਤੀ ਹੈ ਮੇਰੇ ਮਾਲਕ ਨੇ। ਖੈਰ ਅਨੰਦਪੁਰ ਸਾਹਿਬ ਛੱਡ ਦਿੱਤਾ ਮੇਰੇ ਮਾਲਕ ਨੇ। ਥੋੜੀ ਦੂਰ ਜਾ ਕੇ ਜਿਹੜੀ ਸ਼ਾਹੀ ਟਿੱਬੀ ਹੈ ਉੱਥੇ ਬਹੁਤ ਜ਼ਿਆਦਾ ਘਮਸਾਨ ਦਾ ਯੁੱਧ ਹੋਇਆ। ਉਸ ਯੁੱਧ ਦੇ ਵਿੱਚ ਕਹਿੰਦੇ ਭਾਈ ਉਦੈ ਸਿੰਘ ਜੀ ਆਪਣੇ ਪੰਜਾਹ ਸਾਥੀਆਂ ਦੇ ਨਾਲ ਉੱਥੇ ਸ਼ਹੀਦ ਹੋ ਗਏ ਸ਼ਾਹੀ ਟਿੱਬੀ ਦੇ ਅੰਦਰ। ਏਦਾਂ ਮੇਰੇ ਮਾਲਕ ਜੀ ਤੁਰਦੇ ਤੁਰਦੇ ਜੰਗ ਹੁੰਦਾ ਹੁੰਦਾ, ਸਿੰਘ ਸ਼ਹੀਦ ਹੁੰਦੇ ਹੁੰਦੇ, ਕਹਿੰਦੇ ਮੇਰੇ ਮਾਲਕ ਜੀ ਕੀਰਤਪੁਰ ਸਾਹਿਬ ਜਦੋਂ ਟੱਪਦੇ ਆ, ਜਦੋਂ ਸਰਸਾ ਦਾ ਕਿਨਾਰਾ ਆਉਂਦਾ ਤਾਂ ਮੇਰੇ ਮਾਲਕ ਉੱਥੇ ਪਹੁੰਚਦੇ ਆ ਸਰਸਾ ਕਿਨਾਰੇ। ਸੰਗਤ ਜੀ, ਅੱਜ ਅੰਮ੍ਰਿਤ ਵੇਲੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਉਸ ਪਲਾਂ ਨੂੰ ਯਾਦ ਕਰਦੇ ਹੋਏ ਆ ਸਾਡੇ ਗੁਰਦੁਆਰਾ ਸਾਹਿਬ ਦੇ ਪਿਆਰੇ ਪਿਆਰੇ ਬੱਚਿਆਂ ਨੇ ਆਸਾ ਕੀ ਵਾਰ ਦਾ ਕੀਰਤਨ ਕੀਤਾ। ਪਹਿਲਾਂ ਅੱਧੀ ਆਸਾ ਕੀ ਵਾਰ ਲਾਈ ਗਈ, ਫੇਰ ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਉਸ ਤਰ੍ਹਾਂ ਪ੍ਰਕਾਸ਼ ਕੀਤਾ ਗਿਆ। ਬਾਕੀ ਬਾਰਾਂ ਛੱਕੇ ਬਾਅਦ ਵਿੱਚ ਲਾਏ ਗਏ। ਤੇ ਇੱਥੇ ਜਿਹੜਾ ਇਤਿਹਾਸ ਹੈ ਤੁਸੀਂ ਮਹਿਸੂਸ ਕਰਨਾ ਹੁੰਦਾ। ਮੈਂ ਹਰ ਵਾਰੀ ਬੇਨਤੀ ਕਰਦਾ ਵੀ ਜਿਹੜੇ ਇਤਿਹਾਸ ਦੇ ਪਾਤਰ ਨੇ ਉਹ ਉਹੀ ਰਹਿਣੇ ਆ, ਨਾਂ ਵੀ ਉਹੀ ਰਹਿਣੇ ਆ, ਕੁਛ ਚੇਂਜ ਨਹੀਂ ਹੋਣਾ। ਚੇਂਜ ਅਸੀਂ ਕਰਨਾ ਆਪਣੇ ਆਪ ਨੂੰ, ਚੇਂਜ ਅਸੀਂ ਕਰਨਾ। ਹੁਣ ਥੋੜੇ ਦਿਨਾਂ ਬਾਅਦ ਇਕੱਤੀ ਦਸੰਬਰ ਆਉਣਾ, ਸਾਨੂੰ ਕਿੰਨੀ ਖੁਸ਼ੀ ਹੋਣੀ ਆ। ਅਸੀਂ ਆਉਣਾ, ਆਉਣਾ ਵੀ ਚਾਹੀਦਾ, ਪਰਿਵਾਰਾਂ ਸਮੇਤ ਆਉਣਾ। ਅਸੀਂ ਆਪਣੀ ਨੀਂਦ ਛੱਡ ਕੇ ਆਉਣਾ ਵੀ ਚੱਲੀਏ ਬਈ ਹੁਣ ਦੋ ਹਜ਼ਾਰ ਪੱਚੀ ਸ਼ੁਰੂ ਹੋਣਾ, ਪੱਚੀ ਸ਼ੁਰੂ ਹੋ ਜਾਣਾ, ਫਿਰ ਛੱਬੀ ਹੋ ਜਾਣਾ, ਸਤਾਈ ਹੋ ਜਾਣਾ। ਇਹਦਾ ਇਹਦੇ ਨਾਲ ਕੁਛ ਨਹੀਂ ਫਰਕ ਪੈਣਾ। ਤੀਹ ਹੋ ਜੇ, ਪੈਂਤੀ ਹੋ ਜੇ, ਪੰਜਾਹ ਹੋ ਜੇ, ਕੁਝ ਚੇਂਜ ਹੋਵੇ ਤੇਰੇ ਵਿੱਚ, ਕੁਝ ਚੇਂਜ ਹੋਵੇ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ। ਪਾਤਸ਼ਾਹ ਨੇ ਕਿਹਾ ਵੀ ਤੇਰੇ ਵਿੱਚ ਚੇਂਜ ਹੋਵੇ, ਤੇਰੇ ਵਿੱਚ ਚੇਂਜ ਹੋਵੇ। ਸੋ ਤੁਸੀਂ ਉਹਨਾਂ ਪਲਾਂ ਨੂੰ ਦੇਖੋ ਵੀ ਕਿਵੇਂ ਸਵੇਰੇ ਸਾਡੇ ਬੱਚੇ, ਨਿੱਕੇ ਨਿੱਕੇ ਸਾਡੇ ਬੱਚੇ ਨੇ, ਉਹਨਾਂ ਦੀਆਂ ਮਾਵਾਂ ਨੂੰ ਮੈਂ ਸਲੂਟ ਕਰਦਾ ਵੀ ਕਿਵੇਂ ਬੱਚਿਆਂ ਨੂੰ ਉਠਾ ਕੇ ਲੈ ਕੇ ਆਈਆਂ ਹੋਣਗੀਆਂ ਸਵੇਰੇ। ਸਾਢੇ ਚਾਰ ਵਜੇ ਆਸਾ ਕੀ ਵਾਰ ਸ਼ੁਰੂ ਕੀਤੀ ਸਵੇਰੇ, ਸਾਢੇ ਚਾਰ ਸਵੇਰੇ। ਪਤਾ ਕਿੰਨਾ ਔਖਾ ਉੱਠਣਾ ਸਵੇਰੇ ਮੰਜੇ ਤੋਂ। ਇੱਥੇ ਤਾਂ ਮੌਜਾਂ ਬੜੀਆਂ ਨੇ, ਬਾਹਰ ਤਾਂ ਹੀਟਾਂ ਲੱਗੀਆਂ ਹੋਈਆਂ, ਸੋਹਣੇ ਸੋਹਣੇ ਪਲੰਘ ਨੇ, ਵਿੱਚ ਬਾਥਰੂਮ ਅਟੈਚ ਹੈ। ਬੰਦੇ ਨੂੰ ਨੀਂਦ, ਬੰਦੇ ਨੂੰ ਮਤਲਬ ਨੀਂਦ ਪੈਂਦੀ ਹੁੰਦੀ ਵੀ ਨੀਂਦ ਹੋਰ ਸੌਂ ਜਾਓ ਘੰਟਾ, ਹੋਰ ਸੌਂ ਜਾਓ। ਪਰ ਬਈ ਮੁਬਾਰਕ ਮੈਂ ਫੇਰ ਪੇਸ਼ ਕਰਦਾ ਉਹਨਾਂ ਮਾਵਾਂ ਨੂੰ, ਉਹਨਾਂ ਬੱਚਿਆਂ ਨੂੰ ਮੈਂ ਸਲੂਟ ਕਰਦਾ ਜਿਨ੍ਹਾਂ ਨੇ ਸਵੇਰੇ ਆ ਕੇ ਆਪਣੇ ਆਸਾ ਕੀ ਵਾਰ ਲਾਈ। ਤੁਸੀਂ ਮਹਿਸੂਸ ਕਰੋ ਬਈ ਜਦੋਂ ਕਲਗੀਧਰ ਪਾਤਸ਼ਾਹ ਨੇ ਆਸਾ ਕੀ ਵਾਰ ਦਾ ਉੱਥੇ ਕੀਰਤਨ ਕੀਤਾ ਹੋਏਗਾ, ਆਸਾ ਕੀ ਵਾਰ ਮੇਰੇ ਮਾਲਕ ਨੇ ਪੜ੍ਹੀ ਹੋਏਗੀ ਸਾਸਾ ਗੰਢੇ, ਉਹ ਕੀ ਮਾਹੌਲ ਹੋਏਗਾ। ਸਾਡੀ ਇੱਥੇ ਭੈਣ ਬੈਠੀ ਹੈ, ਮੈਂ ਨਾਂ ਨਹੀਂ ਲੈਣਾ ਕਿਉਂਕਿ ਲਾਈਵ ਚੱਲਦਾ। ਉਹਦਾ ਪੇਸ਼ਾ ਭੈਣ ਦਾ, ਉਹ ਡਾਕਟਰ ਆ। ਉਹਨੇ ਪਿੱਛੇ ਸਾਡੇ ਇੱਕ ਸਮਾਗਮ ਹੋਇਆ ਇੱਥੇ ਆਪਣੇ ਗੁਰੂ ਘਰ, ਉਹਨੇ ਬੋਲਿਆ ਇੱਥੇ ਖੜ ਕੇ, ਸਟੇਜ ਦੇ ਉੱਤੇ ਖੜ ਕੇ, ਉਹ ਕਹਿੰਦੀ ਮੈਂ ਜਿੱਥੇ ਮੈਂ ਕੰਮ ਕਰਦੀ ਐ ਉੱਥੇ ਸਭ ਤੋਂ ਵੱਧ ਪੰਜਾਬੀ ਆਉਂਦੇ ਨੇ ਜਿਨ੍ਹਾਂ ਨੂੰ ਡਿਪਰੈਸ਼ਨ ਹੋਇਆ ਹੋਇਆ। ਕਹਿੰਦੀ ਸਭ ਤੋਂ ਵੱਧ ਉੱਥੇ ਪੰਜਾਬੀ ਆਉਂਦੇ ਜਿਹੜੇ ਪਰੇਸ਼ਾਨ ਨੇ, ਜਿਹੜੇ ਦੁਖੀ ਨੇ, ਜਿਹੜੇ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਉਹ ਮਰਨਾ ਚਾਹੁੰਦੇ ਆ।
ਸਾਡੇ ਕੋਲ ਕਿੱਡਾ ਵੱਡਾ ਇਤਿਹਾਸ ਹੈ, ਕਿੱਡੀ ਵੱਡੀ ਮੁਸੀਬਤ ਹੈ। ਸਰਸਾ ਦਾ ਕਿਨਾਰਾ ਹੈ, ਕਾਲੀ ਬੋੜੀ ਰਾਤ ਹੈ, ਮੀਂਹ ਦਾ ਕਹਿਰ ਹੈ, ਚਾਰੇ ਪਾਸੇ ਫੌਜਾਂ ਨੇ ਘੇਰਿਆ ਹੋਇਆ, ਪਤਾ ਨਹੀਂ ਕਦੋਂ ਤੀਰ ਆ ਕੇ ਵੱਜ ਜਾਣਾ, ਪਤਾ ਨਹੀਂ ਕਦੋਂ ਕਿਰਪਾਨ ਚੱਲ ਜਾਣੀ ਹੈ, ਸੀਸ ਵੱਖਰਾ ਹੋ ਜਾਣਾ, ਧੜ ਵੱਖਰਾ ਹੋ ਜਾਣਾ। ਫਿਰ ਵੀ ਸਾਡੇ ਬਾਪੂ ਕੋਲੇ ਆਸਾ ਕੀ ਵਾਰ ਹੈ, ਫਿਰ ਵੀ ਸਾਡੇ ਬਾਪੂ ਕੋਲ ਬਾਣੀ ਹੈ। ਸਿੱਖੋ, ਸਾਡੇ ਕੋਲੇ ਕਿੰਨੇ ਸਹੂਲਤਾਂ ਨੇ, ਕਿੰਨੇ ਸੁੱਖ ਨੇ। ਜੇ ਕਿਤੇ ਉਹ ਇੱਕ ਸੁੱਖ ਜਾਂਦਾ, ਅਸੀਂ ਡਿਪਰੈਸ਼ਨ ਵਿੱਚ ਜਾਂਦੇ ਹਾਂ ਵੀ ਹਾਏ ਹਾਏ ਮੇਰਾ ਫੋਨ ਟੁੱਟ ਗਿਆ, ਹਾਏ ਹਾਏ ਮੇਰੀ ਗੱਡੀ ਨਹੀਂ ਮੇਰੇ ਤੋਂ ਲੈ ਹੋਈ, ਮੇਰਾ ਘਰ ਗਿਆ, ਮੇਰੇ ਬੱਚੇ ਗਏ। ਕਿੰਨੀ ਸੋਹਣੀ ਸਾਨੂੰ ਮੇਰੇ ਮਾਲਕ ਨੇ ਜੀਵਨ ਜਾਚ ਸਿਖਾਈ। ਚੌਦਾਂ ਸੌ ਤੀਹ ਅੰਗ ਸਾਨੂੰ ਦਿੱਤੇ ਵੀ ਸਿੱਖਾਂ ਨੂੰ ਪੜ੍ਹ ਲਿਆ ਕਰ, ਤੇਰੇ ਫਰਜ਼ ਨੇ, ਤੇਰੇ ਫਰਜ਼। ਤੂੰ ਬੱਚੇ ਪੈਦਾ ਕਰਨੇ ਐ, ਤੂੰ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ ਤੇਰੇ ਫਰਜ਼ ਨੇ। ਉਹ ਤੇਰੀ ਮਰਜ਼ੀ ਨਾਲ ਦੁਨੀਆ ਉੱਤੇ ਆਏ ਨੇ, ਤੇਰੀ ਮਰਜ਼ੀ ਉੱਤੇ ਦੁਨੀਆ ਉੱਤੇ ਆਏ, ਤੇਰਾ ਫਰਜ਼ ਹੈ ਤੇਰਾ। ਪਰ ਤੂੰ ਗਲਤਾਨ ਨਾ ਹੋ, ਇਹਨਾਂ ਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਤੁਸੀਂ ਦੇਖੋ ਵੀ ਸਤਾਰਾਂ ਸਾਲ ਦਾ, ਉੱਨੀ ਸਾਲ ਦਾ, ਸੱਤ ਸਾਲ ਦਾ, ਨੌ ਸਾਲ ਦਾ, ਉਹਨਾਂ ਨੇ ਕਿੱਦਾਂ ਪਾਲੇ ਹੋਣਗੇ? ਮਾਂ ਗੁਜਰ ਕੌਰ ਨੇ ਕਿੱਦਾਂ ਪਾਲੇ ਹੋਣਗੇ? ਜਿਨ੍ਹਾਂ ਦੀ ਸੁਰਤੀ ਇੱਕ ਮਿੱਕ ਹੋਈ ਹੋਈ ਆ ਅਕਾਲ ਪੁਰਖ ਨਾਲ, ਉਹਨਾਂ ਨੂੰ ਪਤਾ ਵੀ ਅਗਲਾ ਪਲ ਕੀ ਹੋਣਾ, ਉਹਨਾਂ ਨੂੰ ਪਤਾ ਹੈ ਉਹ ਕਿਵੇਂ ਤਿਆਰੀ ਕੀਤੀ ਹੋਈ ਹੈ ਵੀ ਕਿਹਨੇ ਕਿੱਥੇ ਕਿਵੇਂ ਸ਼ਹੀਦੀ ਪਾਉਣੀ, ਸਾਰਾ ਪਤਾ ਮੇਰੇ ਮਾਲਕ ਨੂੰ। ਕਿੰਨੀ ਤਿਆਰੀ ਹੋਣੀ ਹੈ ਵੀ ਅਸੀਂ ਇੰਨੇ ਫਿਕਰਮੰਦ ਕਿਉਂ ਹੋ ਗਏ? ਪਾਤਸ਼ਾਹ ਕਹਿੰਦੇ ਵੀ ਜਿਹੜਾ ਨਾ ਆਪਾਂ ਬਾਣੀ ਰੋਜ਼ ਪੜ੍ਹਦੇ ਆ, ਸਾਰੀ ਸੰਗਤ ਨਾਲ ਬੋਲਿਓ। ਰਾਗ ਗੂਜਰੀ ਮਹਲਾ ਪੰਜਵਾਂ। ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ, ਸੈਲ ਪੱਥਰ ਮਹਿ। ਫਿਰ ਬੋਲੋ, ਸੈਲ ਪੱਥਰ ਮਹਿ ਜੰਤ ਉਪਾਏ। ਮੇਰਾ ਹਜੇ ਨਾ ਭਰੋਸਾ ਨਹੀਂ ਬਣਿਆ ਬਈ ਉਹ ਮਾਲਕ ਕਿੱਡਾ ਵੱਡਾ ਜਿਹੜਾ ਪੱਥਰਾਂ ਵਿੱਚ ਵੀ ਖਾਣਾ ਪਹੁੰਚਦਾ ਕਰ ਦਿੰਦਾ, ਪੱਥਰਾਂ ਵਿੱਚ ਵੀ। ਸੈਲ ਪੱਥਰ ਮੈਂ ਜੰਤ ਉਪਾਏ, ਆਕਾ ਰਿਜ਼ਕ ਆਗਿਆ ਕਰ ਧਰਿਆ, ਤੂੰ ਕਿਉਂ ਚਿੰਤਾ ਕਰਦਾ ਮੇਰੇ ਬੱਚਿਆਂ ਦਾ ਕੀ ਹੋਊਗਾ?
ਤਿੰਨ ਤਿੰਨ ਚਾਰ ਚਾਰ ਪੀੜ੍ਹੀ ਦਾ ਜੁੜ ਕੇ ਜਾਂਦੇ ਬੱਚਿਆਂ ਦਾ। ਜਦੋਂ ਫਿਰ ਬੱਚੇ ਛੱਡ ਕੇ ਜਾਂਦੇ ਆ, ਫਿਰ ਤਾਂ ਸੁਭਾਵਿਕ ਗੱਲ ਹੈ ਨਾ, ਫਿਰ ਪਰੇਸ਼ਾਨੀ, ਡਿਪਰੈਸ਼ਨ ਫਿਰ ਸੁਭਾਵਿਕ ਹੋਣਾ ਹੀ ਹੋਣਾ ਉਹ ਤਾਂ, ਕਿਉਂਕਿ ਤਿਆਰੀ ਹੈ ਨਹੀਂ, ਸੇਵਾ ਹੈ ਨਹੀਂ, ਸਿਮਰਨ ਹੈ ਨਹੀਂ, ਬਾਣੀ ਦਾ ਅਭਿਆਸ ਹੈ ਨਹੀਂ, ਬਾਣੀ ਦੀ ਵਿਚਾਰ ਹੈ ਨਹੀਂ। ਉਹ ਜਾਓਗੇ ਜਾਓਗੇ ਤੁਸੀਂ ਡਿਪਰੈਸ਼ਨ ਵਿੱਚ, ਤੁਸੀਂ ਆਤਮ ਹੱਤਿਆ ਹੋਣੀ ਹੋਣੀ ਹੈ, ਤੁਸੀਂ ਆਤਮਘਾਤੀ ਬਣਨਾ ਹੀ ਬਣਨਾ ਤੁਸੀਂ। ਇਸ ਕਰਕੇ ਅੱਜ ਤੋਂ ਬਾਅਦ ਚੇਂਜ ਕਰੋ ਆਪਣੇ ਆਪ ਨੂੰ, ਬੱਚਿਆਂ ਦੇ ਉੱਤੇ ਕੰਮ ਕਰੋ, ਉਹਨਾਂ ਨੂੰ ਲੈ ਕੇ ਆਓ, ਬਾਣੀ ਪੜ੍ਹੋ, ਬੱਚਿਆਂ ਨੂੰ ਪੰਜਾਬੀ ਸਿਖਾਓ। ਤੁਹਾਡੇ ਅਸੀਂ ਇਹ ਸਿਖਾ ਰਹੇ ਤੁਸੀਂ ਬੱਚਿਆਂ ਨੂੰ ਅਸੀਂ ਪੰਜਾਬੀ ਕੀਰਤਨ, ਬਾਣੀ। ਸੋ ਜਦੋਂ ਮੇਰੇ ਮਾਲਕ ਨੇ ਆਸਾ ਕੀ ਵਾਰ ਦਾ ਕੀਰਤਨ ਕੀਤਾ ਹੈ, ਉੱਥੇ ਬੜਾ ਸੋਹਣਾ ਲਿਖਿਆ ਕਿਸੇ ਨੇ, ਕਹਿੰਦੇ ਅੰਮ੍ਰਿਤ ਵੇਲਾ ਹੋਇਆ, ਪੌ ਫੁੱਟੀ, ਉਦੋਂ ਸਿੱਖਾਂ ਦੇ ਸੁੱਖਾਂ ਦੀ ਤਾਰ ਟੁੱਟੀ। ਕਿਵੇਂ ਟੁੱਟੀ? ਅਨੰਦਪੁਰ ਛੱਡਦਾ ਟੁੱਟ ਗਈ ਨਾ ਤਾਰ, ਜਿਹੜਾ ਮੰਨ ਲਓ ਆਸਾ ਸੀ ਮਾੜਾ ਮੋਟਾ ਟੁੱਟ ਗਿਆ, ਹੁਣ ਬਾਹਰ ਆ ਕੇ ਚ ਬਾਹਰ ਆ ਗਿਆ ਬੰਦਾ ਤੇਰੇ ਚ। ਉਦੋਂ ਸਿੱਖਾਂ ਦੇ ਸੁੱਖਾਂ ਦੀ ਤਾਰ ਟੁੱਟੀ, ਕੰਢੇ ਸਰਸਾ ਦੇ ਖੜਕਣ ਤਲਵਾਰ ਲੱਗੀ, ਉਦਣ ਘੋੜਿਆਂ ਤੇ ਆਸਾ ਕੀ ਵਾਰ ਲੱਗੀ। ਸਿੱਖੋ, ਮੇਰੀ ਉਹ ਬੱਚੀਓ, ਮੇਰੀ ਉਹ ਮਾਤਾਓ, ਮੇਰੀ ਉਹ ਭੈਣੋ, ਤੁਹਾਡੇ ਫਰਜ਼ ਬਹੁਤ ਵੱਡੇ ਨੇ ਤੁਹਾਡੇ, ਉਹਨਾਂ ਦੀ ਪਹਿਚਾਣ ਕਰੋ। ਜੇ ਮੇਰਾ ਬਾਪੂ ਘੋੜਿਆਂ ਉੱਤੇ ਆਸਾ ਕੀ ਵਾਰ ਦਾ ਗਾਇਨ ਕਰ ਸਕਦਾ, ਤਾਂ ਇੰਨੀ ਸੋਹਣੀ ਬਿਲਡਿੰਗ ਬਣੀ ਹੋਈ ਹੈ, ਇਸ ਥੱਲੇ ਬੈਠ ਕੇ ਤੂੰ ਆਸਾ ਕੀ ਵਾਰ ਤੂੰ ਕਿਉਂ ਨਹੀਂ ਪੜ੍ਹਦਾ? ਤੇਰੇ ਕੋਲ ਟਾਈਮ ਕਿਉਂ ਹੈ ਨਹੀਂ? ਤੇਰੇ ਕੋਲ ਟਾਈਮ ਕੱਢੋ, ਟਾਈਮ ਸਫਲਾ ਕਰੋ। ਸੋ ਇਸ ਤੋਂ ਅੱਗੇ ਕੱਲ ਨੂੰ ਆਪਾਂ ਵਿਚਾਰ ਕਰਨੀ ਹੈ। ਕੱਲ ਨੂੰ ਵਿਚਾਰ ਥੋੜੀ ਹੋਣੀ, ਕਿਉਂਕਿ ਕੱਲ ਨੂੰ ਭਾਈ ਮਹਿਰ ਸਿੰਘ ਜੀ ਆ ਰਹੇ, ਚੰਡੀਗੜ੍ਹ ਵਾਲੇ ਆ ਰਹੇ ਨੇ, ਉਹਨਾਂ ਨੇ ਤੁਹਾਨੂੰ ਇਤਿਹਾਸ ਸੁਣਾਉਣਾ। ਸੋ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਅਸੀਂ ਇਹਨਾਂ ਸਮਾਗਮਾਂ ਦੇ ਵਿੱਚ ਨਾ ਇਤਿਹਾਸਕ ਪੈਂਤੀ ਬਣਾਈ ਸੀ ਅਸੀਂ, ਉਹਦੇ ਵਿੱਚ ਅਸੀਂ ਸਾਰੇ ਬੱਚਿਆਂ ਨੂੰ ਇਹ ਦੱਸਿਆ ਸੀਗਾ ਜਿਹੜਾ ਮੰਨ ਲਓ ਊੜਾ ਆੜਾ ਉਹਦਾ ਕੀ ਮਤਲਬ ਆ। ਅਸੀਂ ਕੁਛ ਹੋਰ ਪੜ੍ਹਦੇ ਰਹੇ, ਸਾਨੂੰ ਇਤਿਹਾਸ ਭੁੱਲ ਗਿਆ। ਹੁਣ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਉਹਨਾਂ ਸਥਾਨਾਂ ਤੇ ਜਿਹੜੇ ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਉਹ ਪੱਤਰਕਾਰ ਏਦਾਂ ਤੁਰ ਤੁਰ ਕੇ ਪੁੱਛਦੇ ਨੇ ਬੱਚਿਆਂ ਨੂੰ ਕਿ ਤੁਸੀਂ ਕਿੱਥੇ ਆਏ ਹੋ, ਕੀ ਕਰਨ ਆਏ ਹੋ, ਕਿਹਦਾ ਸ਼ਹੀਦੀ ਦਿਹਾੜਾ ਹੈ, ਉਹਨਾਂ ਦੇ ਨਾਂ ਕੀ ਸੀ, ਉਹ ਕਿੰਨੇ ਭਰਾ ਸੀ। ਬਹੁਤ ਘੱਟ ਬੱਚਿਆਂ ਨੇ ਦੱਸ ਪਾਇਆ ਵੀ ਕੌਣ ਸੀ ਉਹ।
ਇਹਦਾ ਮਤਲਬ ਅਸੀਂ ਮਾਂ ਬੋਲੀ ਵੀ ਭੁੱਲੀ, ਇਤਿਹਾਸ ਵੀ ਭੁੱਲਿਆ, ਗੁਰਬਾਣੀ ਵੀ ਭੁੱਲੀ। ਜਦੋਂ ਅਸੀਂ ਇਹ ਨਾ ਸਮਾਗਮ ਸ਼ੁਰੂ ਕੀਤਾ ਸੀ ਤੋਂ ਛੇ ਸਾਲ ਪਹਿਲਾਂ, ਤਾਂ ਉਦੋਂ ਇਹੀ ਸੀ ਸਾਡਾ ਮਨੋਰਥ ਵੀ ਇਹਦੇ ਵਿੱਚ ਆਪਾਂ ਸਿੱਧੀਆਂ ਗੱਲਾਂ ਕਰਨੀਆਂ ਹੁੰਦੀਆਂ, ਨਾ ਕਿ ਬਈ ਬਹੁਤ ਲਪੇਟ ਕੇ ਗੱਲਾਂ ਜਿਵੇਂ ਕਰਦੇ ਨੇ ਕਥਾਵਾਚਕ, ਉਦਾਂ ਨਹੀਂ, ਨਾ ਹੀ ਕਿ ਮੈਂ ਕਥਾਵਾਚਕ ਹੈਗਾ ਹੀ ਆ। ਬਈ ਬੱਚਿਆਂ ਨੂੰ ਇਤਿਹਾਸ, ਮਾਂ ਬੋਲੀ, ਗੁਰਬਾਣੀ ਉਹਨਾਂ ਦੇ ਘਰਾਂ ਵਿੱਚ ਪਹੁੰਚਦੀ ਕਰਦੀ ਹੈ, ਤੁਸੀਂ ਲੈ ਕੇ ਜਾਓ। ਸੋ ਆਓ, ਆਪਾਂ ਪਿਛਲੇ ਦਿਨਾਂ ਵਿੱਚ ਥੋੜੇ ਅਕਸਰ ਵਿਚਾਰੇ ਸੀਗੇ, ਇੱਕ ਵਾਰੀ ਮੈਂ ਰਿਪੀਟ ਕਰਦਾ, ਤੁਸੀਂ ਸਾਰੀ ਸੰਗਤ ਨੋਟ ਕਰਿਓ। ਊੜਾ,
ਉਦੈ ਸਿੰਘ।
ਹਾਂ ਦੇਖੋ ਜੀ, ਊੜਾ ਉਦੈ ਸਿੰਘ, ਸਾਰੇ ਬੋਲੋ ਜੀ, ਊੜਾ ਉਦੈ ਸਿੰਘ।
ਉਦੈ ਸਿੰਘ।
ਆੜਾ
ਆਲਮ ਸਿੰਘ ਨੱਚਣਾ।
ਆਲਮ ਸਿੰਘ ਨੱਚਣਾ, ਆਲਮ ਸਿੰਘ ਨੱਚਣਾ ਤੇ ਇਹਨਾਂ ਦੀ ਪਤਨੀ ਬੀਬੀ ਭਿੱਖਾ, ਇਹ ਵੀ ਇੱਥੇ ਸ਼ਹੀਦ ਹੋਏ ਨੇ ਸਰਸਾ ਕਿਨਾਰੇ। ਆੜਾ। ਈੜੀ ਈਨ ਨਾ ਮੰਨਣੀ।
ਈਨਾ ਮੰਨਣੀ।
ਜਦੋਂ ਅਸੀਂ ਅੱਗੇ ਤੁਰਾਂਗੇ, ਜਦੋਂ ਅਸੀਂ ਫਤਿਹਗੜ੍ਹ ਸਾਹਿਬ ਜਾਵਾਂਗੇ, ਉਦੋਂ ਵਜ਼ੀਰ ਖਾਨ ਨੇ ਬੜੀ ਕੋਸ਼ਿਸ਼ ਕਰਨੀ ਹੈ ਕਿ ਇਸਲਾਮ ਕਬੂਲ ਕਰ ਲਓ, ਸਿੱਖੀ ਨੂੰ ਛੱਡ ਦਿਓ, ਸਾਡਾ ਧਰਮ ਬੜਾ ਪਿਆਰਾ, ਤੁਹਾਨੂੰ ਬੇਗਮਾਂ ਦੇਵਾਂਗੇ, ਤੁਹਾਨੂੰ ਪੈਸੇ ਦੇਵਾਂਗੇ। ਹੁਣ ਵੀ ਇੱਦਾਂ ਹੁੰਦਾ ਨਾ, ਹੁਣ ਤਾਂ ਬੜਾ ਸੌਖਾ ਬੰਦਾ ਮੰਨ ਜਾਂਦਾ। ਅਸੀਂ ਇਹੀ ਦੇਖਦੇ ਰਹੇ ਕਿ ਫਲਾਨਾ ਜਿਹੜਾ ਨਾ ਧਾਰਮਿਕ ਆਗੂ ਹੈ, ਜਿਹੜਾ ਫਲਾਨਾ ਪ੍ਰਚਾਰਕ ਹੈ, ਉਹ ਬੜਾ ਸੋਹਣਾ ਬਈ। ਤਾਂ ਜਦੋਂ ਹੁਣ ਪਤਾ ਲੱਗਿਆ, ਕਹਿੰਦੇ ਵੀ ਉਹ ਤਾਂ ਕੀ ਹੋ ਗਿਆ ਤੂੰ ਭਰਾ, ਬੋਲੋ ਜੀ, ਦੱਸ ਦਿਓ। ਉਹ ਕਹਿੰਦੇ ਵੀ ਉਹ ਬੈਗੇ, ਕਹਿੰਦੇ ਬੈਗੀ, ਕਹਿੰਦੇ ਉਹ ਬੈਗੇ, ਜਿੰਨਾ ਕੋਲੋਂ ਅਸੀਂ ਆਸ ਰੱਖੀ ਸੀ, ਕਹਿੰਦੇ ਉਹ ਵਿਕ ਗਏ। ਈੜੀ ਈਨ ਨਾ ਮੰਨਣੀ, ਉਹ ਛੇਤੀ ਮੰਨ ਗਏ ਵੀ ਚੱਕੋ ਪੈਸੇ, ਗੱਲ ਕਰੋ ਹੋਰ ਕੋਈ, ਸਿੱਖਾਂ ਨੂੰ ਭਰਮਾ ਕੇ ਰੱਖੋ ਵੀ ਤੁਹਾਡੇ ਹੀ ਆ, ਪਛਾਣ ਕਰ ਲਿਓ। ਸੱਸਾ ਸਰਹੰਦ, ਅੱਗੇ ਤੁਰਾਂਗੇ।
ਸਰਹੰਦ।
ਹਾ ਹਾ
ਸਿੰਘ।
ਕੱਕਾ ਕੋਤਵਾਲੀ, ਇੱਥੇ ਕੀ ਹੋਇਆ ਸੀ? ਆਪਾਂ ਫਿਰ ਅੱਗੇ ਤੁਰਾਂਗੇ। ਖੱਖਾ
ਜੀ।
ਗੱਗਾ
ਗੰਗੂ ਪਾਪੀ।
ਘੱਗਾ ਘੇਰਾ ਪਿਆ ਹੋਇਆ ਜੀ।
ਘੇਰਾ।
ਹੁਣ ਪੁੱਤਰੋ, ਹੁਣ ਘੇਰਾ ਪਿਆ ਹੋਇਆ ਮੇਰੇ ਮਾਲਕ ਨੂੰ। ਗੁਰੂ ਗੋਬਿੰਦ ਸਿੰਘ ਸਰਸਾ ਕਿਨਾਰੇ ਦੇ ਉੱਤੇ ਹੈ ਤੇ ਮੇਰੇ ਮਾਲਕ ਨੂੰ ਘੇਰਾ ਪਿਆ ਹੋਇਆ ਹੈ ਚਾਰੇ ਪਾਸੇ। ਉਹ ਬਾਣੀ ਪੜ੍ਹ ਰਹੇ ਆ, ਆਸਾ ਕੀ ਵਾਰ ਗਾ ਰਹੇ ਆ, ਘੇਰਾ ਪਿਆ ਹੋਇਆ ਚਾਰੇ ਪਾਸੇ।
ਇਹ ਬੱਚੇ ਸੰਤਿਆ ਕਰਦੇ ਨੇ ਛੋਟੇ ਛੋਟੇ, ਮੈਂ ਪਤਾ ਵੀ ਘੇਰਾ ਕੀ ਹੁੰਦਾ, ਕਿਤੇ ਪਤਾ ਨਹੀਂ। ਮੈਂ ਦੱਸਿਆ ਏਦਾਂ, ਮੈਂ ਵੀ ਘੇਰਾ ਵੀ ਚਾਰੇ ਪਾਸੋਂ ਤੁਸੀਂ ਘੇਰ ਲਓ ਕਿਸੇ ਨੂੰ, ਇੱਕ ਬੰਦਾ ਸੈਂਟਰ ਵਿੱਚ ਹੋਵੇ, ਸਾਰੇ ਤੁਸੀਂ ਉਹਨੂੰ ਮਾਰੋ ਘੇਰ ਕੇ, ਉਹਨੂੰ ਘੇਰਾ ਕਹਿੰਦੇ ਆ। ਸਾਨੂੰ ਹੁਣ ਵੀ ਘੇਰਾ ਪਿਆ ਹੋਇਆ ਚਾਰੇ ਪਾਸਿਓਂ, ਖਿਆਲ ਰੱਖਿਓ। ਮੈਂ ਤੁਹਾਨੂੰ ਆਵਾਜ਼ ਮਾਰੀ ਜਾਣੀ ਹੈ ਬਸ। ਹਾਂਜੀ, ਘੱਗਾ ਘੱਗਾ ਅੱਗੇ ਜੀ ਗੰਗਾ ਗਿਆਨੀ, ਅੱਗੇ ਚੱਚਾ,
ਕੇ ਗਿਆਨੀ। ਚਮਕੌਰ ਸਾਹਿਬ।
ਛੱਛਾ,
ਛੋਟੇ ਸਾਹਿਬਜ਼ਾਦੇ।
ਜੱਜਾ।
ਸ੍ਰੀ ਸਰੂਪ।
ਆਪਾਂ ਇਹਨੇ ਕੀਤਾ ਛੱਛਾ, ਇਹਨਾਂ ਨੇ ਅੱਖਰ ਲਾਏ ਨਹੀਂ ਗੇ। ਮੈਂ ਬੇਨਤੀ ਕਰਦਾ ਜੇ ਇੱਕ ਵਾਰੀ ਸੰਗਤ ਨੂੰ ਦਿਖਾਉਣ ਦੇ ਕਰਕੇ ਅੱਖਰ ਜਿਹੜੇ ਮੈਂ ਬਣਾਏ ਸੀ ਕੱਲਾ ਕੱਲਾ ਅੱਖਰ। ਸੰਗਤ ਜੀ, ਇਹ ਏਦਾਂ ਨਹੀਂ ਵੀ ਕੱਲਾ ਹੀ ਊੜਾ ਆੜਾ ਵਾ। ਗੁਰੂਆਂ ਨੇ ਇਹਨਾਂ ਅੱਖਰਾਂ ਨੂੰ ਬਾਣੀ ਵਿੱਚ ਵਰਤਿਆ। ਇਹਨਾਂ ਅੱਖਰਾਂ ਨੂੰ ਤੁਹਾਡੇ ਅੱਗੇ ਤੁਹਾਡੇ ਗੁਰੂ ਦਾ ਵਾਸਤਾ, ਤੁਹਾਡੇ ਅੱਗੇ ਸਾਡਾ ਵਾਸਤਾ, ਨਾ ਭੁੱਲੋ ਇਹਨੂੰ। ਤੁਸੀਂ ਆਪਣੇ ਘਰ ਦੀ ਫਰਿੱਜ ਉੱਤੇ ਲਿਖ ਕੇ ਲਾਉਂਦੇ ਹੋ ਦਵਾਈ ਕਿਹੜੀ ਕਦੋਂ ਖਾਣੀ ਹੈ, ਕਿਹੜੀ ਪੇਮੈਂਟ ਕਦੋਂ ਕਰਨੀ ਹੈ, ਕਿੰਨੇ ਵਜੇ ਕਰਨੀ ਹੈ। ਤੁਸੀਂ ਨਹੀਂ ਭੁੱਲਦੇ, ਪਰ ਤੁਸੀਂ ਜੇ ਭੁੱਲੇ ਹੋ ਤਾਂ ਤੁਸੀਂ ਪੰਜਾਬੀ ਭੁੱਲੇ ਹੋ। ਤੁਸੀਂ ਤੁਹਾਡੇ ਘਰਾਂ 'ਚ ਕੈਲੰਡਰ ਹੈ ਨਹੀਂ ਪੰਜਾਬੀ ਦੇ, ਤੁਹਾਡੇ ਘਰਾਂ 'ਚ ਗੁਟਕੇ ਹੈ ਨਹੀਂ ਬਾਣੀ ਦੇ। ਤੁਸੀਂ ਛੱਡ ਜਾਂਦੇ ਹੋ ਇੱਥੇ ਗੁਰਦੁਆਰਾ ਸਾਹਿਬ ਵਿੱਚ, ਬਾਬੇ ਸਾਂਭ ਲਓ, ਸਾਤੋਂ ਨਹੀਂ ਪੜ੍ਹ ਹੁੰਦਾ, ਕੌਣ ਪੜੂਗਾ? ਖੈਰ, ਬੱਚਿਆਂ ਨੂੰ ਸਮਾਂ ਲੱਗ ਜਾਣਾ, ਆਪਾਂ ਫੇਰ ਆਪਾਂ ਕੋਸ਼ਿਸ਼ ਕਰਾਂਗੇ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ। ਸੋ ਅੱਜ ਦਾ ਜਿਹੜਾ ਹੁਕਮਨਾਮਾ ਸਾਹਿਬ ਦੀ ਸੇਵਾ ਹੋਣੀ ਆ, ਉਹ ਬੇਟੀ ਰਾਜਵੀਰ ਕੌਰ ਆ ਹੁਕਮਨਾਮਾ ਸਾਹਿਬ। ਸੁਖਾਸਣ ਜੈਸਕਾ ਕੌਰ ਹੈ, ਸਰੂਪ ਦੀ ਸੇਵਾ ਜਸਦੀਪ ਕੌਰ, ਚੌਰ ਸਾਹਿਬ ਦੀ ਸੇਵਾ ਹਰਲੀਨ ਕੌਰ, ਅਰਦਾਸ ਅਜੈਦੀਪ ਸਿੰਘ ਨੇ ਕਰਨੀ ਹੈ। ਸੋਹਿਲਾ ਬਾਣੀ ਦਾ ਜਾਪ ਦੀਕਸ਼ਾ, ਪ੍ਰਨੀਤ, ਸਹਿਜ ਤੇ ਆਨੰਦ, ਇਹਨਾਂ ਨੇ ਬਾਣੀ ਪੜ੍ਹਨੀ ਹੈ। ਸੋ ਆਓ ਸਾਰੀ ਸੰਗਤ ਦਾ ਅਸੀਂ ਗੁਰੂ ਘਰ ਵੱਲੋਂ, ਆਪਣੇ ਜਥੇ ਵੱਲੋਂ ਬਹੁਤ ਧੰਨਵਾਦ ਕਰਦੇ। ਤੁਸੀਂ ਇੰਨਾ ਪਿਆਰ ਤੁਸੀਂ ਬਣਾ ਕੇ ਤੁਸੀਂ ਆਉਂਦੇ ਹੋ, ਇਦਾਂ ਹੀ ਆਇਓ। ਤਕਰੀਬਨ ਸਮਾਗਮ ਆਪਣੇ ਇੱਕ ਨੂੰ ਭੋਗ ਪੈਣੇ ਆ, ਨਵਾਂ ਸਾਲ ਚੜਾ ਕੇ ਫਿਰ ਆਪਾਂ ਗੁਰੂ ਜੀ ਤੋਂ ਆਪਾਂ ਆਸ਼ੀਰਵਾਦ ਲਵਾਂਗੇ। ਸੋ ਅੱਜ ਦੇ ਲੰਗਰਾਂ ਦੀ ਸੇਵਾ ਚਰਨਜੀਤ ਸਿੰਘ ਜੀ ਮਾਹਲ ਪਰਿਵਾਰ ਵੱਲੋਂ ਹੋ ਰਹੀ ਹੈ। ਕੱਲ੍ਹ ਦੇ ਲੰਗਰਾਂ ਦੀ ਸੇਵਾ ਗੁਰਦੇਵ ਕੌਰ ਅਟਵਾਲ ਪਰਿਵਾਰ ਵੱਲੋਂ ਹੋਏਗੀ। ਕੱਲ੍ਹ ਨੂੰ ਮਹਿਲ ਸਿੰਘ ਜੀ ਆ ਰਹੇ ਨੇ ਚੰਡੀਗੜ੍ਹ ਵਾਲੇ। ਚੌਵੀ ਤਰੀਕ ਨੂੰ ਭਾਈ ਕੁਲਦੀਪ ਸਿੰਘ ਜੀ ਆ ਰਹੇ ਨੇ ਕਥਾਵਾਚਕ। ਅਠਾਈ ਅਤੇ ਉਨੱਤੀ ਤਰੀਕ ਨੂੰ ਬੀਬੀ ਬਲਜੀਤ ਕੌਰ ਜੀ ਆ ਰਹੇ ਤਲਵਾੜੇ ਵਾਲੇ। ਸੋ ਆਓ ਮਿਲ ਕੇ ਆਨੰਦ ਸਾਹਿਬ ਦਾ ਜਾਪ ਕਰੀਏ, ਫਿਰ ਆਪਾਂ ਸਮਾਪਤੀ ਕਰਦੇ ਹਾਂ ਜੀ।